ਰਸਤੇ ਵਿੱਚ ਚਾਈਨਾ ਡੋਰ ਨੇ ਉਹਨਾਂ ਦੇ ਪੈਰ ਕੱਟ ਦਿੱਤੇ, ਤਾਂ ਜਿਸ ਨਾਲ ਬਹੁਤ ਜ਼ਿਆਦਾ ਬਲੱਡ ਆ ਰਿਹਾ।
ਡੋਰ ਤਾਂ ਚਾਈਨਾ ਡੋਰ ਸੀ, ਪਲਾਸਟਿਕ ਡੋਰ ਸੀ।
ਤਾਂ ਉਹਦੇ ਨਾਲ ਉਹਨਾਂ ਦੀ ਜਿਹੜੀ ਪੈਰ ਦੀ ਖੂਨ ਦੀ ਨਾੜੀ ਹੁੰਦੀ ਹੈ, ਉਹ ਕਾਫੀ ਜ਼ਿਆਦਾ ਇੰਜਰਡ ਹੋ ਗਈ ਤੇ ਅਸੀਂ ਬਸ ਥੋੜੀ ਦੇਰ ਪਹਿਲਾਂ ਹੀ ਉਹਨਾਂ ਦੇ ਟਾਂਕੇ ਵਗੈਰਾ ਲਾ ਕੇ ਹਟੇ ਹਾਂ।
ਇਹ ਰਸਤੇ 'ਚ ਆ ਰਿਹਾ ਸੀ, ਰਾਇਲ ਕੈਸਲੇ ਕੋਲ ਅਹ, ਜਿਹੜੀ ਜੋ ਡੋਰ ਹੈ ਉਹ ਇਹਨਾਂ ਦੇ ਪੈਰਾਂ 'ਚ ਲਿਪਟ ਗਈ।
ਹੂੰ। ਅੱਛਾ ਜੀ।
ਪੈਰ ਲਿਪਟਣ ਕਰਕੇ ਉਹਨੇ ਕਾਫੀ ਮਤਲਬ ਨੁਕਸਾਨ ਪਹੁੰਚਾਇਆ।
ਤੇ ਕਿੱਥੋਂ ਕਿੱਥੇ ਜਾ ਰਹੇ ਸੀਗੇ?
ਇਹ ਕਟਾਣੀ ਤੋਂ ਸਮਰਾਲੇ ਨੂੰ ਆ ਰਹੇ ਸੀਗੇ।
ਤੇ ਰਹਿੰਦੇ ਕਿੱਥੇ ਨੇ?
ਰਹਿੰਦੇ ਸਮਰਾਲੇ ਜਾਂ ਦਰਸ਼ਨ ਨਗਰ ਤੋਂ।
ਅਹ ਕਿੰਨੀ ਕੁ ਉਮਰ ਹੈ ਇਹਨਾਂ ਦੀ?
ਇਹਨਾਂ ਦੀ ਉਮਰ ਹੋਊਗੀ ਸੱਠ ਸਾਲ ਤੋਂ ਉੱਪਰ ਆ।
ਤੇ ਕਿ ਸੱਟ ਕਿੱਥੇ ਲੱਗੀ, ਕਿੱਥੇ ਡੋਰ ਕਿੱਥੇ ਵੱਢਿਆ ਡੋਰ ਨੇ?
ਸੱਠ ਪੈਂਹਠ ਸਾਲ। ਡੋਰ ਨੇ ਪੈਰ ਪੈਰਾਂ ਦੇ, ਦੋਹਾਂ ਪੈਰਾਂ ਤੇ।
ਤੇ ਦੋਨੇ ਪੈਰਾਂ ਤੇ? ਤੇ ਨਾਲ ਕੌਣ ਸੀ ਇਹਨਾਂ ਉਸ ਟਾਈਮ?
ਨਾਲ ਸਾਡੇ ਮ- ਮੇਰੀ ਅ, ਅ, ਨੂੰਹ ਰਾਣੀ ਸੀ।
ਕਿਸ ਚੀਜ਼ ਤੇ ਸੀਗੇ ਉਹ?
ਉਹ ਆਪਣੇ ਐਕਟਿਵਾ ਤੇ।
ਤੇ ਹੁਣ ਹਸਪੀਟਲ ਲੈ ਕੇ ਆਏ ਹੋ, ਪੁਲਿਸ ਨੂੰ ਇਤਲਾਹ ਦਿੱਤੀ ਹੈ ਜੀ?
ਨਹੀਂ, ਕੋਈ ਇਤਲਾਹ ਨਹੀਂ ਦਿੱਤੀ ਹਾਲੇ।
ਡੋਰ ਕਿਹੜੀ ਸੀ?
ਡੋਰ ਤਾਂ ਚਾਈਨਾ ਡੋਰ ਸੀ, ਪਲਾਸਟਿਕ ਡੋਰ ਸੀ।
ਕਵਲ ਕੌਰ ਆ। ਮੇਰੇ ਨਾਲ ਸਾਡੇ ਗੁਆਂਢ ਤੋਂ ਆਂਟੀ ਜੀ ਮਾਤਾ ਚਰਨਜੀਤ ਕੌਰ ਜੀ, ਉਮਰ ਪੈਂਹਠ ਸਾਲ ਸੀਗੇ। ਅਸੀਂ ਰਸਤੇ ਵਿੱਚੋਂ ਦਵਾਈ ਲੈਂਦੇ ਆਉਂਦੇ ਸੀ, ਰਸਤੇ ਵਿੱਚ ਚਾਈਨਾ ਡੋਰ ਨੇ ਉਹਨਾਂ ਦੇ ਪੈਰ ਕੱਟ ਦਿੱਤੇ, ਤਾਂ ਜਿਸ ਨਾਲ ਬਹੁਤ ਜ਼ਿਆਦਾ ਬਲੱਡ ਆ ਰਿਹਾ।
ਇਹ
ਕਿਰਪਾ ਕਰਕੇ ਬੇਨਤੀ ਹੈ ਕਿ ਚਾਈਨਾ ਡੋਰ ਨੂੰ ਬੰਦ ਕੀਤਾ ਜਾਵੇ, ਸਖਤੀ ਨਾਲ ਬੰਦ ਕੀਤਾ ਜਾਵੇ, ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ। Thank you.
China ਡੋਰ ਦੇ ਸ਼ਿਕਾਰ ਹੋਏ ਨੇ, ਸਕੂਟਰੀ ਤੇ ਜਾ ਰਹੇ ਸੀਗੇ ਤੇ ਸਕੂਟਰੀ ਦੀ ਜਿਹੜੀ ਚਾਈਨਾ ਡੋਰ ਹੁੰਦੀ ਹੈ ਉਹ ਪੈਰ ਤੇ ਫਸ ਗਈ, ਤਾਂ ਉਹਦੇ ਨਾਲ ਉਹਨਾਂ ਦੀ ਜਿਹੜੀ ਪੈਰ ਦੀ ਖੂਨ ਦੀ ਨਾੜੀ ਹੁੰਦੀ ਹੈ ਉਹ ਕਾਫੀ ਜ਼ਿਆਦਾ ਇੰਜਰਡ ਹੋ ਗਈ, ਕਾਫੀ ਖੂਨ ਵੀ ਨਿਕਲਿਆ ਹੈਗਾ ਤੇ ਅਸੀਂ ਬਸ ਥੋੜੀ ਦੇਰ ਪਹਿਲਾਂ ਹੀ ਉਹਨਾਂ ਦੇ ਟਾਂਕੇ ਵਗੈਰਾ ਲਾ ਕੇ ਹਟੇ ਹਾਂ ਤੇ ਤੁਸੀਂ ਖੁਦ ਵੀ ਦੇਖ ਸਕਦੇ ਹੋ ਬਹੁਤ ਜ਼ਿਆਦਾ ਬੁਰਾ ਹਾਲ ਸੀ। ਤਾਂ ਹੁਣ ਜਸਟ ਇਹ ਹੈ ਵੀ ਆਪਾਂ ਤਾਂ ਇਹੀ ਕਹਾਂਗੇ ਲੋਕਾਂ ਨੂੰ, ਰਿਕੁਐਸਟ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਸ ਚੀਜ਼ ਕੰਨੀ ਦੇਖਦੇ ਹੋਏ ਵੀ ਜਿਹੜੀ ਵੀ ਚਾਈਨਾ ਡੋਰ ਦੇ ਸਰਕਾਰ ਦੀ ਹਦਾਇਤਾਂ ਸੀਗੀਆਂ ਵੀ ਅਸੀਂ ਇਸ ਚੀਜ਼ 'ਤੇ ਲਗਾਮ ਲਗਾਉਣੀ ਹੈ, ਉਹ ਉਹਨੂੰ ਹੋਰ ਚੰਗੇ ਤਰੀਕੇ ਨਾਲ ਦੇਖਣ ਤੇ ਇਹਨੂੰ ਤੰਦਰੁਸਤ ਕਰਨ ਤਾਂ ਕਿ ਐਵੇਂ ਦੀ ਜਿਹੜੀ ਵਾਰਦਾਤਾਂ ਅਗਲੀ ਆਉਣ ਵਾਲੇ ਟਾਈਮ 'ਤੇ ਨਾ ਹੋਣ।
ਕੁਝ ਪਤਾ ਲੱਗਿਆ ਕਿੱਥੇ ਕੁ ਹੋਇਆ ਉਹਨਾਂ ਨੂੰ?
ਇਹ ਸਕੂਟਰੀ 'ਤੇ ਜਾ ਰਹੇ ਸੀ ਜੀ, ਉੱਥੇ ਕਿਤੇ ਹੋਇਆ, ਐਗਜ਼ੈਕਟਲੀ ਤਾਂ ਮੈਨੂੰ ਪਤਾ ਨਹੀਂ ਹੈ, ਪਰ ਸਕੂਟਰੀ 'ਤੇ ਜਾ ਰਹੇ ਸੀ, ਉੱਥੇ ਪੈਰ ਦੇ ਨੀਚੇ ਉਹਨਾਂ ਦੇ ਫਸ ਗਈ ਡੋਰ ਤੇ ਉਹ ਬਸ ਤੁਹਾਨੂੰ ਪਤਾ ਹੈਗਾ। ਤੇ ਉਹਨਾਂ ਨੇ ਆਪਣਾ ਬੂਟ ਵਗੈਰਾ ਵੀ ਪਾਏ ਹੋਏ ਸੀ, ਬੂਟ ਵੀ ਚੀਰੇ ਗਏ ਉਹਨਾਂ ਦੇ ਤੇ ਨੁਕਸਾਨ ਤਾਂ ਕਾਫੀ ਹੋਇਆ ਹੈਗਾ।
ਸਾਡੇ ਵੱਲੋਂ ਜੀ ਚਾਰ ਦਿਨਾਂ ਤੋਂ ਦੁਕਾਨਦਾਰਾਂ ਨਾਲ ਮੀਟਿੰਗਾਂ ਕਰਕੇ ਉਹਨਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਵੀ ਚਾਈਨਾ ਡੋਰ ਬਿਲਕੁਲ ਨਹੀਂ ਵੇਚਣੀ, ਤੇ ਉਹਨਾਂ ਨੂੰ ਦੱਸਿਆ ਵੀ ਗਿਆ ਵੀ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ।
ਜਿਹੜੇ ਲੋਕ ਕੋਠਿਆਂ 'ਚ ਪਤੰਗ ਉਡਾਉਂਦੇ ਪਏ, ਉਹਨਾਂ ਤੇ ਕਿਵੇਂ ਨਿਗਾਹ ਰੱਖੀ ਜਾ ਰਹੀ?
ਉਹਨਾਂ ਨਾਲ ਅਸੀਂ ਡਰੋਨ ਦੇ ਰਾਹੀਂ ਉਹਨਾਂ ਤੇ ਨਿਗਾਹ ਰੱਖੀ ਜਾ ਰਹੀ ਹੈ। ਸਾਡੇ ਸਿਸਟਮ ਡਰੋਨ ਚੱਲਦੇ ਨੇ ਅੱਜ ਪੂਰੇ ਚਾਰੇ ਪਾਸੇ।
ਪਰ ਅੱਜ ਘਟਨਾ ਆਈ ਆ ਹਸਪੀਟਲ ਦੇ ਵਿੱਚ, ਇੱਕ ਬਜ਼ੁਰਗ ਲੇਡੀ ਜਿਹਦੇ ਦੋਨੇ ਪੈਰਾਂ ਦੇ ਉੱਪਰ ਡੋਰ ਫਿਰ ਗਈ ਹੈ। ਇੱਕ ਡੋਰ ਜਿਹੜੀ ਪੈਰ ਦੇ ਉੱਪਰ ਆ, ਉਹ ਕਾਫੀ ਡੂੰਘੀ ਫਿਰੀ ਹੈ, ਜਿਹਦੇ ਨਾਲ ਉਹਦੇ ਆਰਟਰੀ ਤੱਕ ਵੱਢੀ ਗਈ ਹੈ। ਉਹ ਘੁਲਾਲ ਟੋਲ ਪਲਾਜ਼ਾ ਪਰਲੇ ਪਾਸੇ ਘਟਨਾ ਵਾ, ਉਹ ਵੀ ਚਾਈਨਾ ਡੋਰ ਦਾ। ਕੀ ਕਹਿਣਾ ਮੈਨੂੰ?
ਉਹ ਸਾਡੇ ਇਲਾਕੇ ਦੀ ਨਹੀਂ ਹੈ, ਪਰ ਜੋ ਮੈਂ ਮੌਕਾ ਜਾ ਕੇ ਦੇਖ ਕੇ ਤੁਹਾਨੂੰ ਫੇਰ ਹੀ ਕਲੀਅਰ ਕਰ ਸਕਦਾ ਵੀ ਕਿੱਥੇ ਦੀ ਹੈ। ਵੈਸੇ ਸਾਡੇ ਇਲਾਕੇ ਦੀ ਡੋਰ, ਚਾਈਨਾ ਡੋਰ ਨਹੀਂ ਵਿਕਦੀ। ਹੋ ਸਕਦਾ ਕੋਈ ਬਾਹਰੋਂ ਕਿਸੇ ਨੇ ਚਾਈਨਾ ਡੋਰ ਕਿਸੇ ਬਾਹਰਲੇ ਇਲਾਕੇ ਤੋਂ ਲਿਆਂਦੀ ਹੋਵੇ।
ਜੇ ਸਮਰਾਲਾ ਸ਼ਹਿਰ ਇਲਾਕੇ ਵਿੱਚੋਂ ਜੇ ਡੋਰ ਫੜੀ ਜਾਂਦੀ ਤਾਂ ਕੀ ਕਾਰਵਾਈ ਕੀਤੀ ਜਾਊਗੀ?
ਸਖਤ ਐਕਸ਼ਨ ਲਿਆ ਜਾਊਗਾ। ਉਹ ਆਲਰੇਡੀ ਅਸੀਂ ਸਾਰੇ ਲੋਕਾਂ ਨੂੰ ਦੱਸ ਵੀ ਚੁੱਕੇ ਹਾਂ, ਹਦਾਇਤ ਵੀ ਕਰ ਚੁੱਕੇ ਹਾਂ ਵੀ ਕਿਹੜੇ ਕਿਹੜੇ ਧਾਰਾ ਦੇ ਤਹਿਤ ਤੁਹਾਡੇ ਖਿਲਾਫ ਐਕਸ਼ਨ ਲਿਆ ਜਾਊਗਾ।